ਤੁਸੀਂ ਕਹੋ ਵੀ ਮਾਲ ਚੁਕਾਓ ਮਹਿਕਮੇ ਵਾਲੇ ਨੂੰ।
ਕਿਹਨਾਂ ਨੂੰ ਕਹੀਏ ਜੀ?
ਮਹਿਕਮੇ ਨੂੰ ਕਹੋ।
ਮਹਿਕਮਿਆਂ ਨੂੰ ਕਿੰਨੇ ਵਾਰੀ ਅਸੀਂ ਖਬਰਾਂ ਲਾਈਆਂ ਹੈਗੀਆਂ, ਤੁਸੀਂ ਇੱਥੇ ਦਿਖਾਈ ਨਹੀਂ ਦਿੱਤੇ ਗਏ। ਉਦੋਂ ਮੰਤਰੀ ਵੀ ਆਏ ਸੀ, ਉਹਨੂੰ ਸਵਾਲ ਨਹੀਂ ਕੀਤਾ ਤੁਸੀਂ ਵੀ ਇਹਨਾਂ ਚੱਕੋ?
ਉਹ ਮੰਤਰੀ ਅੱਗੇ ਤਾਂ ਸਾਨੂੰ ਕਿੱਥੇ ਅੱਗੇ ਕਰਦੇ ਆ।
ਤਾਂ ਜਦੋਂ ਸਵਾਲ ਕਹਿੰਦੇ ਕਿ ਮੰਤਰੀ ਆਏ ਸੀ ਉਦੋਂ ਕੀਤੇ ਨਹੀਂ, ਹੁਣ ਕਹਿੰਦੇ ਆ ਕਿ ਆਖੇ ਮਹਿਕਮੇ ਨੂੰ ਕਹੋ ਚੁਕਾਓ। ਬੀਤੇ ਦਿਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਦਾ ਅਲਰਟ ਹੋਇਆ ਸੀ ਤੇ ਦੇਰ ਰਾਤ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਹੋਈ ਹੈ। ਮੁਕਤਸਰ ਵੀ ਇਸ ਦੇ ਵਿੱਚ ਸ਼ਾਮਲ ਆ। ਦੇਰ ਰਾਤ ਕਰੀਬ 1 ਵਜੇ ਦੇ ਬਾਰਿਸ਼ ਹੋਈ ਆ ਔਰ ਤੇਜ਼ ਹਨੇਰੀ ਵੀ ਆਈ ਹੈਗੀ ਆ। ਔਰ ਇਸ ਨੂੰ ਲੈ ਕੇ ਮੁਕਤਸਰ ਦੀ ਮੰਡੀ ਦੇ ਵਿੱਚ ਕੀ ਹਾਲਾਤ ਨੇ, ਉਹ ਤੁਹਾਡੇ ਨਾਲ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰਦੇ ਹੈਗੇ। ਦੇਖ ਸਕਦੇ ਹੋ ਜਿਹੜਾ ਪਾਣੀ ਭਰਿਆ ਹੋਇਆ ਹੈਗਾ ਔਰ ਜਿਹੜਾ ਕਣਕ ਦੀਆਂ ਬੋਰੀਆਂ ਭਰੀਆਂ ਹੋਈਆਂ ਨੇ, ਤੋਲੀ ਹੋਈ ਕਣਕ ਆ, ਇਹ ਪਾਣੀ ਦੇ ਵਿੱਚ ਪਈ ਹੋਈ ਆ ਔਰ ਨੁਕਸਾਨ ਆ ਜਿਹੜਾ ਕਾਫੀ ਦੱਸਿਆ ਜਾ ਰਿਹਾ ਹੈਗਾ। ਔਰ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਸੀਗਾ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਹੋਣ ਦੀ ਸੰਭਾਵਨਾ ਹੈਗੀ ਆ, ਲੇਕਿਨ ਉਸ ਤੋਂ ਪਹਿਲਾਂ ਕੋਈ ਵੀ ਪ੍ਰਬੰਧ ਮੁਕਤਸਰ ਮੰਡੀ ਦੇ ਵਿੱਚ ਦਿਖਾਈ ਨਹੀਂ ਦੇ ਰਹੇ। ਔਰ ਇੱਥੇ ਮੌਜੂਦ ਵਿਅਕਤੀਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਨੁਕਸਾਨ ਆ ਜਿਹੜਾ ਹੋਇਆ ਹੈਗਾ ਔਰ ਮਜ਼ਦੂਰਾਂ ਦਾ ਕਿੰਨਾ ਨੁਕਸਾਨ ਹੈਗਾ, ਏਜੰਸੀਆਂ ਨੂੰ ਕਿੰਨਾ ਨੁਕਸਾਨ ਆ, ਆੜ੍ਹਤੀਆਂ ਨੂੰ ਕੀ ਨੁਕਸਾਨ ਹੋਣਾ, ਉਹ ਸਾਰੇ ਬਾਰੇ ਗੱਲਬਾਤ ਕਰਾਂਗੇ। ਫਿਲਹਾਲ ਤਸਵੀਰਾਂ ਨੇ ਜਿਹੜੀਆਂ ਮੁਕਤਸਰ ਮੰਡੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਾਫ਼ ਦਿਖਾਈ ਦੇ ਰਿਹਾ ਹੈ ਕਿ ਪਾਣੀ ਬਿਲਕੁਲ ਖੜਾ ਹੋਇਆ ਔਰ ਬੋਰੀਆਂ ਸਾਰੀਆਂ ਗਿੱਲੀਆਂ ਹੋ ਚੁੱਕੀਆਂ ਨੇ ਔਰ ਕਣਕ ਵੀ ਭਿੱਜ ਚੁੱਕੀ ਹੈਗੀ ਹੈ। ਕਣਕ ਦਾ ਕਿੰਨਾ ਨੁਕਸਾਨ ਹੈਗਾ, ਇਹ ਬਾਅਦ ਚ ਫਿਲਹਾਲ ਪਤਾ ਲੱਗੇਗਾ ਔਰ ਗੱਲਬਾਤ ਜ਼ਰੂਰ ਕਰਦੇ ਹੈਗੇ ਆ। ਕੀ ਨਾਮ ਕੀ ਹੈਗਾ?
ਸੁਭਾਸ਼ ਚੰਦਰ ਜੀ।
ਰਾਤ ਮੀਂਹ ਆਇਆ ਸੀਗਾ ਔਰ ਪਹਿਲਾਂ ਅਲਰਟ ਜਿਹੜਾ ਜਾਰੀ ਕਰਤਾ ਸੀਗਾ ਕਿ ਮੀਂਹ ਆਉਣ ਦੀ ਸੰਭਾਵਨਾ ਹੈਗੀ ਆ, ਉਸ ਤੋਂ ਪਹਿਲਾਂ ਕਿੰਨੇ ਕੁ ਪ੍ਰਬੰਧ ਨੇ ਜਿਹੜੇ ਕੱਲ ਕੀਤੇ ਗਏ ਹੈਗੇ ਨੇ?
ਪਹਿਲਾਂ ਤਾਂ ਸਰਕਾਰ ਨੂੰ ਚਾਹੀਦਾ ਕਿ ਵੀ ਅਗਰ ਜੇ ਮੀਂਹ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਕੋਈ ਲਿਫਟਿੰਗ ਦਾ ਕੋਈ ਬੰਦੋਬਸਤ ਇਹ ਜਿਹਾ ਚਲਾਇਆ ਜਾਵੇ, ਵਹੀਕਲ ਵੱਧ ਤੋਂ ਵੱਧ ਮੰਗਾ ਕੇ ਮੰਡੀ ਨੂੰ ਵਿਹਲਾ ਕਰਾਇਆ ਜਾਵੇ। ਇਹ ਤਾਂ ਸਰਕਾਰ ਨੂੰ ਪਹਿਲਾਂ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਪਹਿਲਾਂ ਸੋਚਣਾ ਚਾਹੀਦਾ।
ਤੇ ਪ੍ਰਬੰਧ ਕੀ ਕੀਤੇ ਨੇ?
ਪ੍ਰਬੰਧ ਕੋਈ ਨਹੀਂ, ਲਿਫਟਿੰਗ ਕੋਈ ਨਹੀਂ, ਲਿਫਟਿੰਗ ਬੰਦ ਪਈ ਹੈ। ਅੱਜ ਤਾਂ ਹਫਤਾ ਹੋ ਗਿਆ, ਅਸੀਂ ਤਾਂ ਬੈਠੇ ਹੀ ਹਾਂ।
ਕੋਈ ਤਰਪਾਲਾਂ?
ਕੋਈ ਤਰਪਾਲਾ ਤਰਪੂਲਾ ਨਹੀਂ ਗਿਆ। ਜਾਂ ਸਾਨੂੰ ਕੋਈ ਮਾਰਕੀਟ ਕਮੇਟੀ ਕੋਈ ਤਰਪਾਲ ਦੇ ਦੇ, ਅਸੀਂ ਤਾਂ ਉਹ ਲਿਆ ਕੇ ਵਿਛਾਉਂਦੇ। ਸਾਡੇ ਕੋਲ ਤਾਂ ਆਪਦੇ ਕੋਲ ਛੱਤ ਨਹੀਂ ਹੁੰਦੀ ਕਿ ਜਲਦੀ ਜੀ। ਮਜ਼ਦੂਰ ਬੰਦਾ ਇੱਥੇ ਰਾਤਾਂ ਨੂੰ ਕੱਟਦਾ ਹੈ। ਕੋਈ ਪ੍ਰਸ਼ਾਸਨ ਦਾ ਬੁਰਾ ਹਾਲ ਹੈ ਜੀ, ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ ਕਰਦਾ ਪਿਆ।
ਕਿੰਨਾ ਕੁ ਨੁਕਸਾਨ ਦੇਖਦੇ ਹੋ ਹੈਗੇ ਹੋ ਵੀ ਹੋਇਆ ਹੈਗਾ?
ਆ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖੋ, ਆ ਵੇਖ ਲਓ, ਪਾਣੀ ਦੇ ਵਿੱਚ ਭਿੱਜਦੀ ਪਈ ਹੈ। ਇਹ ਤੇ ਬਾਰਦਾਨੇ ਦਾ ਵੀ ਨੁਕਸਾਨ ਹੈ ਤੇ ਕਣਕ ਦਾ ਵੀ ਨੁਕਸਾਨ ਪੂਰਾ ਹੈ।
ਕਿੰਨਾ ਕੁ ਹੋ ਸਕਦਾ ਅੰਦਾਜ਼ਾ ਕਿ
ਅੰਦਾਜ਼ਾ ਦੇਖ ਲਓ ਜੀ, ਮੰਡੀ ਧੁਰ ਤੱਕ ਹੈ, ਸੀਵਰੇਜ ਕੋਈ ਸਿਸਟਮ ਹੈ ਨਹੀਂ ਗਾ ਇੱਥੇ, ਸੀਵਰੇਜ ਸਿਸਟਮ ਸਾਰਾ ਬੰਦ ਪਿਆ ਤੇ ਕਣਕ ਖਰਾਬ ਹੁੰਦੀ ਪਈ ਹੈ ਜੀ।
ਚਲੋ ਇਹ ਤਾਂ ਜਿਹੜਾ ਨੁਕਸਾਨ ਹੋਣਾ ਹੀ ਹੋਣਾ ਹਨਾ, ਮਜ਼ਦੂਰਾਂ ਦਾ ਕਿੰਨਾ ਕੁ ਨੁਕਸਾਨ ਆ, ਉਹਨਾਂ ਨੂੰ ਹੁਣ ਕਿੰਨੀ ਕੁ ਮਿਹਨਤ ਆ ਜਿਹੜੀ ਕਰਨੀ ਪੈਣੀ ਹੈਗੀ ਹੈ?
ਮਜ਼ਦੂਰਾਂ ਨੂੰ ਮਿਹਨਤ ਹੀ ਕਰਨੀ ਪਊ ਕਿ ਇੰਸਪੈਕਟਰ ਨੇ ਗਿੱਲਾ ਮਾਲ ਚੱਕਣਾ ਨਹੀਂ ਗਾ ਹੁਣ, ਕਿਉਂਕਿ ਉਹਨੇ ਕਹਿਣਾ ਵੀ ਇਹਦੀ ਧਾਂਗਾ ਲਾਓ, ਉਹਦਾ ਉਹ ਕਰੋ, ਉਹ ਕਰੋ। ਧਾਂਗਾ ਲਾ ਕੇ ਆ ਵੇਖ ਲਓ, ਧੁਰ ਤੱਕ ਦੇਖ ਲਓ, ਪੂਰੀ ਮੰਡੀ ਦੇ ਧਾਂਗਾ ਲੱਗੇ ਆ, ਬਲਾਕ ਲੱਗੇ ਹੋਏ ਆ।
ਉਹ ਮਜ਼ਦੂਰ ਨੂੰ ਉਸੇ ਤਰ੍ਹਾਂ ਹੀ ਆਪਣਾ ਹੁਣ ਕਿਹਾ ਜਾਊਗਾ ਕਿ ਵੀ ਤੂੰ ਧਾਂਗਾ ਲਾ, ਨਾ ਧਾਂਗ ਦਾ ਸਾਨੂੰ 1 ਰੁਪਿਆ ਮਿਲਣਾ, ਨਾ 2 ਰੁਪਏ ਮਿਲਣਾ, ਕੁਝ ਨਹੀਂ ਮਿਲਣਾਗਾ।
ਇਹਦੇ ਵਿੱਚ ਇਹ ਵੀ ਹੈਗਾ ਕਿ ਜਿਹੜਾ ਮੰਨ ਲਓ ਕਣਕ ਬੋਰੀਆਂ ਦੇ ਵਿੱਚ ਭਰੀ ਆ, ਉਹਨੂੰ ਕੱਢ ਕੇ ਪਹਿਲਾਂ ਸੁਕਾਉਣਾ ਪੈਣਾ, ਫਿਰ ਬੋਰੀਆਂ ਦੇ ਵਿੱਚ ਭਰੀ ਜਾਣੀ ਹੈ, ਜਾਂ ਵੈਸੇ ਸਿੱਧੀਆਂ ਧਾਂਗਾ ਲਾ ਦੇਣਗੇ?
ਨਹੀਂ ਜੀ ਨਹੀਂ, ਜਸਟ ਉਹੀ ਠੀਕ ਹੈ ਜੀ, ਵੀ ਆਣ ਕੇ ਬੋਰੀਆਂ ਨੂੰ ਸਿੱਧੀ ਧਾਂਗ ਲਾਇਆ ਜਾਂਦਾ ਹੈ ਕਿ ਉਹਦੇ ਨਾਲ ਹਵਾ ਹੁਵਾ ਜੀ ਚੰਗੀ ਤਰ੍ਹਾਂ ਲੱਗ ਜੇ, ਸੁੱਕ ਜੇ, ਤੇ ਫਿਰ ਇੰਸਪੈਕਟਰ ਮਾਲ ਚੱਕਦਾ। ਉਸ ਤੋਂ ਪਹਿਲਾਂ
ਖਰਾਬ ਨਹੀਂ ਹੁੰਦੀ ਅੰਦਰ ਮੰਨ ਲਓ ਸਲਾਬ ਦੇ ਨਾਲ?
ਖਰਾਬ ਤਾਂ ਹੁੰਦੀ ਹੈ ਜੀ, ਪਰ ਯਾਨੀ ਕਿ ਇੱਕਦਮ ਆਪਾਂ ਚੱਕ ਦਿੰਨੇ ਉਹਨੂੰ, ਨਾਲ ਦੀ ਨਾਲ ਹੀ ਪਾਣੀ ਚੋਂ ਕੱਢ ਕੇ ਨਾਲ ਦੀ ਨਾਲ ਰੱਖ ਦਈਏ, ਫਿਰ ਤਾਂ ਖਰਾਬ ਨਹੀਂ ਹੁੰਦੀ। ਅਗਰ ਜ਼ਿਆਦਾ ਟਾਈਮ ਲੱਗ ਜੇ ਫਿਰ ਖਰਾਬ ਹੋ ਜਾਂਦੀ।
ਇਹ ਤਾਂ ਫਿਰ ਹਜੇ ਤੱਕ ਰਾਤ ਦਾ ਮੀਂਹ ਪਿਆ ਹੈਗਾ, ਹਜੇ ਤੱਕ
ਇਹ ਖਰਾਬ ਹੋ ਗਈ ਹੋਣੀ ਜੀ ਕਣਕ ਇਹ ਤਾਂ ਹੁਣ। ਇਹ ਤਾਂ ਕਣਕ ਉਹਦੇ ਬਾਕਲੇ ਬਣ ਗਏ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜ਼ਿੰਮੇਵਾਰ ਪ੍ਰਸ਼ਾਸਨ ਨੂੰ ਮੰਨਾਂਗੇ, ਜਿਹੜੇ ਪ੍ਰਸ਼ਾਸਨ ਦੀ ਲਿਫਟਿੰਗ ਹੀ ਹੈ ਨਹੀਂ, ਟਾਈਮ ਨਾਲ ਚੱਕ ਲਏ।
ਲਿਫਟਿੰਗ ਇੱਥੇ ਨਾ ਮੰਤਰੀ ਆਏ ਸੀਗੇ ਕਟਾਰੂ ਚੱਕ ਜੀ, ਉਹਨਾਂ ਨੂੰ ਅਸੀਂ ਸਵਾਲ ਕੀਤਾ, ਉਹ ਕਹਿੰਦੇ ਵੀ ਇੱਥੇ ਲਿਫਟਿੰਗ ਵਧੀਆ ਚੱਲ ਰਹੀ ਆ, ਅਸੀਂ ਥੋੜੇ ਦਿਨਾਂ ਦੇ ਵਿੱਚ ਖਾਲੀ ਕਰਾ ਦਾਂਗੇ।
ਦੇਖੋ ਜੀ, ਮੈਂ ਆਪਦੇ ਮੂੰਹ ਤੋਂ ਝੂਠ ਬੋਲਾਂ, ਇਹ ਤੁਹਾਡੇ ਕੈਮਰਾ ਹੀ ਦੱਸ ਦੂਗਾ। ਲਿਫਟਿੰਗ ਦੇਖ ਲਓ, ਆਹ ਸਟੈਕ ਤੇ ਬਲਾਕ ਦੇਖੋ ਕਿਵੇਂ ਧੁਰ ਤੱਕ ਲੱਗੇ ਹੋਏ ਆ, ਧੁਰ ਤੱਕ ਲੱਗੇ ਹੋਏ ਆ। ਤੇ ਲਿਫਟਿੰਗ ਦਾ ਤਾਂ ਸਾਰਾ ਸਵਾਲ ਇੱਥੇ ਆਪਣਾ ਸਾਫ਼ ਹੀ ਦਿਸੀ ਜਾਂਦਾ ਕੈਮਰੇ ਦੇ ਵਿੱਚ ਆਪਾਂ ਕਿੰਨੀ ਕੁ ਲਿਫਟਿੰਗ ਹੋ।
ਟਰਾਲੀਆਂ ਕਹਿੰਦੇ ਲਾਈਆਂ ਸੀ, ਕਿੱਦਾਂ ਹੈ, ਆਉਂਦੀਆਂ ਟਰਾਲੀਆਂ?
ਟਰਾਲੀਆਂ ਲਾਈਆਂ ਸੀ ਜੀ, ਇੱਕ ਦਿਨ ਹੀ ਲਾਈਆਂ ਸੀ, ਇੱਕ ਦਿਨ ਹੀ ਆਈਆਂ ਸੀ, ਉਸ ਤੋਂ ਬਾਅਦ ਟਰਾਲੀਆਂ ਟਰੂਲੀਆਂ ਦਾ ਕੋਈ ਨਾਮ ਨਿਸ਼ਾਨ ਨਹੀਂ।
ਸੀ?
ਜਦੋਂ ਮੰਤਰੀ ਆਇਆ ਸੀਗਾ, ਜਦੋਂ ਸਾਡੀ ਮਜ਼ਦੂਰ ਯੂਨੀਅਨ ਨੇ ਸਟ੍ਰਾਈਕ ਕੀਤੀ ਸੀ ਸਾਡੇ ਪ੍ਰਧਾਨ ਜੀ ਨੇ, ਤੇ ਉਦੋਂ ਇੱਕ ਦਿਨ ਹੀ ਬਸ ਟਰਾਲੀ ਆਈਆਂ ਸੀ, ਉਸ ਤੋਂ ਬਾਅਦ ਨਹੀਂ ਟਰਾਲੀਆਂ ਟਰੂਲੀਆਂ।
ਉਹ ਕੀ ਮੰਨਦੇ ਹੋ ਕਿ ਉਹ ਦਿਖਾਉਣਾ ਚਾਹੁੰਦੇ ਸੀਗੇ ਲਿਫਟਿੰਗ ਸਹੀ ਹੋ ਰਹੀ ਹੈ?
ਇੱਕ ਵਾਰੀ ਜੀ ਦਿਖਾਵਾ ਜਿਹਾ ਕਰਕੇ ਚਲੇ ਗਏ, ਹਾਂ ਲਿਫਟਿੰਗ ਸ਼ੁਰੂ ਹੋ ਗਈ, ਕਿਉਂਕਿ ਸਾਡੇ ਪ੍ਰਧਾਨ ਜੀ ਬਹੁਤ ਚੰਗੇ ਨੇ, ਸਾਡੇ ਆਪਣੇ ਮਜ਼ਦੂਰ ਦੇ ਸਹਾਇਕ ਨੇ ਹਰੇਕ ਨਾਲ, ਤੇ ਉਹਨਾਂ ਨੇ ਸਟ੍ਰਾਈਕ ਕੀਤੀ, ਬਹੁਤ ਜ਼ਬਰਦਸਤ ਸਟ੍ਰਾਈਕ ਕੀਤੀ, ਤੇ ਮਾਰਕੀਟ ਕਮੇਟੀ ਚੇਅਰਮੈਨ ਨੂੰ ਇਹਨਾਂ ਨੇ ਦਿਲਾਸਾ ਦਿੱਤਾ ਸਾਨੂੰ ਕਿ ਵੀ ਲਿਫਟਿੰਗ ਵਧੀਆ ਚੱਲੂਗੀ, ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਦਿਨ ਦਾ ਦਿਖਾਵਾ ਜਿਹਾ ਕੀਤਾ, ਉਸ ਤੋਂ ਬਾਅਦ ਫਿਰ ਉਹ ਕੰਮ ਠੱਪ ਹੋ ਗਿਆ।
ਗੱਡੀਆਂ ਕਿੰਨੀਆਂ ਕੁ ਪਹੁੰਚਦੀਆਂ ਹੈਗੀਆਂ?
ਵੱਡੇ ਵੀਰੇ, ਹਫਤਾ ਹੋ ਗਿਆ, 28 ਨੰਬਰ ਤੱਕ ਪੇੜਾ ਚੱਲੀ ਜਾਂਦਾ, ਇੱਥੇ ਕੋਈ ਲਿਫਟਿੰਗ ਨਹੀਂ, ਨਾ ਕੋਈ ਗੱਡੀਆਂ ਦਾ, ਬੁਰਾ ਹਾਲ ਪਿਆ ਸਾਰਾ। ਆਹ ਤੁਹਾਡੇ ਸਾਹਮਣੇ ਵੇਖੋ ਕੀ ਹਾਲ ਹੋਇਆ ਪਿਆ ਬੁਰਾ।
ਇੱਕ ਨਾ ਮੰਡੀ ਦੇ ਜਿਹੜਾ ਮਜ਼ਦੂਰ ਯੂਨੀਅਨ ਦਾ ਪ੍ਰਧਾਨ ਆ, ਉਹਨਾਂ ਨੇ ਨਾ ਠੇਕੇਦਾਰ ਤੇ ਦੋਸ਼ ਲਾਏ ਸੀਗੇ, ਕਹਿੰਦੇ ਕਿ ਇਹਨਾਂ ਦੇ ਕੋਲੇ ਗੱਡੀਆਂ ਨਹੀਂ ਹੈਗੀਆਂ ਤੇ ਇਹਨਾਂ ਨੇ ਵੱਧ ਦਿਖਾ ਕੇ ਜਿਹੜਾ ਟੈਂਡਰ ਆ, ਠੇਕਾ ਜਿਹੜਾ ਉਹ ਲੈ ਲਿਆ ਹੈਗਾ। ਇਹ ਗੱਲ ਸੱਚ ਆ ਕਿ ਲੱਗਦਾ ਗੱਡੀਆਂ ਵੀ ਇਹ ਵਾਕਈ?
ਵੱਡੇ ਵੀਰੇ, ਮਜ਼ਦੂਰ ਦਾ ਪ੍ਰਧਾਨ ਬਹੁਤ ਵਧੀਆ, ਇਹਦਾ ਦਿਖਾਵਾ ਕਰਕੇ ਠੇਕਾ ਲੈ ਲੈਂਦੇ ਆ, ਕੋਈ ਗੱਡੀ ਨਹੀਂ। 28 ਨੰਬਰ ਤੱਕ ਪੇੜਾ, ਅਜੇ ਤੱਕ ਇੱਥੇ ਤੱਕ ਪੇੜਾ ਨਹੀਂ ਆਇਆ।
ਇੱਥੇ ਤਾਂ ਕੋਈ
ਜੇ ਵੈਸੇ ਗੱਲ ਕਰੀਏ, ਕਿੰਨੇ ਮੰਨ ਲਓ ਵੀ ਗੱਟਿਆਂ ਦੀ ਲਿਫਟਿੰਗ ਜਿਹੜੀ ਰੋਜ਼ ਦੀ ਹੋ ਜਾਂਦੀ ਹੈ?
ਵੀਰੇ, ਡਾਕੂਮੈਂਟ 'ਚ ਤਾਂ ਕੀ ਕਹਿੰਦੇ ਦਿੰਦੇ ਆ, 40-50 ਹਜ਼ਾਰ ਹੁੰਦਾ, ਮੈਨੂੰ ਤਾਂ ਲੱਗਦਾ ਨਹੀਂ। 28 ਨੰਬਰ ਤੱਕ ਪੇੜਾ, ਬੁਰਾ ਹਾਲ ਆ, ਸਵੇਰ ਦੇ ਲੱਗੇ ਹੋਏ 5 ਵਜੇ ਤੱਕ। ਉਧਰੋਂ ਵੇਖੋ ਪਾਣੀ ਕੱਢੀ ਆ, ਤੁਹਾਡੇ ਸਾਹਮਣੇ ਵੇਖੋ ਤੁਸੀਂ।
ਜਦੋਂ ਅਸੀਂ ਸਟ੍ਰਾਈਕ ਕੀਤੀ ਸੀਗੀ, ਸਟ੍ਰਾਈਕ ਦੇ ਟਾਈਮ ਤੇ ਇਹਨਾਂ ਨੇ ਰਿਕੁਆਇਰਮੈਂਟ ਕੀਤੀ ਸੀ ਕਿ ਵੀ 60,000 ਗੱਟਾ ਅਸੀਂ ਡੇਲੀ ਦਾ ਚੱਕਣਾ ਹੈ, 60,000 ਗੱਟਾ ਡੇਲੀ ਦਾ ਚੱਕਣਾ ਇਹਨਾਂ ਨੇ ਰਿਕੁਆਇਰਮੈਂਟ ਕੀਤੀ ਜਦੋਂ ਸਾਡੇ ਪ੍ਰਧਾਨ ਜੀ ਨੇ ਸਟ੍ਰਾਈਕ ਕੀਤੀ ਸੀ। ਤੇ ਮੇਰੇ ਹਿਸਾਬ ਨਾਲ ਇੱਕ ਦਿਨ ਹੀ ਮਸਾਂ ਹੀ ਕੋਈ 15,000 ਗੱਟਾ ਮਸਾਂ ਚੱਕਿਆ ਗਿਆ ਹੋਣਾ, ਉਸ ਤੋਂ ਬਾਅਦ ਕੰਮ ਠੱਪ ਹੋ ਗਿਆ।
ਤੁਸੀਂ ਕਹਿੰਦੇ ਕਿ ਮੰਤਰੀ ਆਇਆ?
ਬਸ ਮੰਤਰੀ ਆਇਆ ਸੀ ਤਾਂ ਕਰਕੇ ਅਸੀਂ ਸਟ੍ਰਾਈਕ ਕੀਤੀ ਸੀ, ਤਾਂ ਕਰਕੇ ਥੋੜਾ ਜਿਹਾ।
ਇਹ ਨੁਕਸਾਨ ਹੁਣ ਕਿਹਦਾ ਕਿਹਦਾ ਹੈਗਾ? ਏਜੰਸੀਆਂ ਦਾ, ਆੜ੍ਹਤੀਆਂ ਦਾ, ਕਿਹਦਾ ਕਿਹਦਾ ਨੁਕਸਾਨ?
ਇਹ ਮਜ਼ਦੂਰ ਦਾ।
ਨੁਕਸਾਨ ਦੇਖੋ ਮਜ਼ਦੂਰ ਦਾ ਵੀ ਇਹਦੇ ਵਿੱਚ ਤੇ ਖਾਸ ਕਰਕੇ ਸਰਕਾਰ ਦਾ ਵੀ ਨੁਕਸਾਨ ਆ ਪੂਰਾ।
ਆੜ੍ਹਤੀਏ ਦਾ ਨਾ
ਆੜ੍ਹਤੀਏ ਦਾ ਨਾ ਸਰਕਾਰ ਦਾ ਵੀ ਹੈਗਾ, ਕਿਉਂਕਿ ਕਣਕ ਗਲੀ ਜਾਂਦੀ ਹੈ, ਮਜ਼ਦੂਰ ਦਿਨੋਂ ਦਿਨ ਮਰੀ ਜਾਂਦਾ।
ਮਜ਼ਦੂਰ ਦਾ ਨੁਕਸਾਨ
ਬਾਰਿਸ਼ ਤਾਂ ਫਿਰ ਆ ਸਕਦੀ ਹੈ, ਕਹਿੰਦੇ 24 ਘੰਟਿਆਂ ਦੇ ਵਿੱਚ ਹੋ ਸਕਦੀ ਹੈਗੀ ਆ। ਹੁਣ ਕੋਈ ਧਿਆਨ ਦਿੱਤਾ ਹੋਵੇ?
ਕੋਈ ਵੀ।
ਹੁਣ ਕੀ ਕਰੀਏ ਜੀ, ਆਹ ਦੇਖ ਲਓ ਜੀ, ਬੱਦਲਵਾਈ ਕੁਦਰਤੀ ਮਾਰ ਤਾਂ ਪੈਣੀ ਪੈਣੀ ਹੈ, ਕਿਉਂਕਿ ਰੱਬ ਦੇ ਹੁਣੇ ਵੀ ਕੋਈ ਧਿਆਨ ਨਹੀਂ ਜੀ।
ਨਹੀਂ, ਹੁਣ ਕੋਈ ਧਿਆਨ ਦਿੱਤਾ ਗਿਆ ਹੈਗਾ ਹੁਣ?
ਤੁਹਾਡੇ ਕੈਮਰੇ ਦੇ ਵਿੱਚ ਦੇਖੋ, ਪਾਣੀ ਖੜਾ ਹੈ, ਹਾਲੇ ਵੀ ਕੋਈ ਅਫਸਰ।
5 ਵਜੇ ਪਾਣੀ ਕੱਢੀ ਜਾਂਦਾ ਮੁੰਡਾ, ਉਹ ਵੇਖੋ ਬਾਈ, 5 ਵਜੇ।
ਤੁਸੀਂ ਉਹਦੀ ਵੀਡੀਓ ਬਣਾਓ ਜੀ, ਉਹਦੀ ਵੀਡੀਓ ਬਣਾਓ।
ਤਸਵੀਰਾਂ ਇੱਕ ਵਾਰ ਸਾਂਝੀਆਂ ਕਰਦੇ ਹੈਗੇ ਤਸਵੀਰਾਂ।
ਇੱਧਰ ਆਓ, ਇੱਧਰ ਆਓ।
ਇਹ ਜਿਹੜਾ ਪਾਣੀ ਆ, ਇਹ ਖੜਾ ਹੋਇਆ ਹੈਗਾ ਔਰ ਜਿਹੜੇ ਇਹ ਹਾਲਾਤ ਨੇ, ਇਹ ਬਿਲਕੁਲ ਰਾਤ ਕਰੀਬ 1 ਵਜੇ ਜਿਹੜਾ ਮੀਂਹ ਆਇਆ ਸੀ ਮੁਕਤਸਰ ਦੇ ਵਿੱਚ ਔਰ ਉਸ ਨੂੰ ਲੈ ਕੇ ਜਿਹੜਾ ਪਾਣੀ ਆ ਉਹ ਖੜਾ ਹੋਇਆ, ਦੇਖ ਸਕਦੇ ਹੋ, ਬਾਲਟੀਆਂ ਦੇ ਨਾਲ ਜਿਹੜਾ ਪਾਣੀ ਆ ਉਹ ਕੱਢਿਆ ਜਾ ਰਿਹਾ ਹੈਗਾ ਔਰ
ਤੁਸੀਂ ਕਹੋ ਵੀ ਮਾਲ ਚੁਕਾਓ ਮਹਿਕਮੇ ਵਾਲੇ ਨੂੰ।
ਕਿਹਨਾਂ ਨੂੰ ਕਹੀਏ ਜੀ?
ਮਹਿਕਮੇ ਨੂੰ ਕਹੋ।
ਮਹਿਕਮਿਆਂ ਨੂੰ ਕਿੰਨੇ ਵਾਰੀ ਅਸੀਂ ਖਬਰਾਂ ਲਾਈਆਂ ਹੈਗੀਆਂ, ਤੁਸੀਂ ਇੱਥੇ ਦਿਖਾਈ ਨਹੀਂ ਦਿੱਤੇਗੇ। ਉਦੋਂ ਮੰਤਰੀ ਵੀ ਆਏ ਸੀ, ਉਹਨੂੰ ਸਵਾਲ ਨਹੀਂ ਕੀਤਾ ਤੁਸੀਂ ਵੀ ਇਹਨਾਂ ਚੱਕੋ?
ਉਹ ਮੰਤਰੀ ਅੱਗੇ ਤਾਂ ਸਾਨੂੰ ਕਿੱਥੇ ਅੱਗੇ ਕਰਦੇ ਆ।
ਹੂੰ ਤਾਂ ਜਦੋਂ ਸਵਾਲ ਕਹਿੰਦੇ ਕਿ ਮੰਤਰੀ ਆਏ ਸੀ ਉਦੋਂ ਕੀਤੇ ਨਹੀਂ, ਹੁਣ ਕਹਿੰਦੇ ਆ ਕਿ ਆਖੇ ਮਹਿਕਮੇ ਨੂੰ ਕਹੋ ਚੁਕਾਓ। ਜਦੋਂ ਹੁਣ ਹਾਲਾਤ ਇਹੋ ਜਿਹੇ ਆ, ਦੇਖ ਸਕਦੇ ਹੋ ਕਿ ਰਾਤ ਕਰੀਬ 1 ਵਜੇ ਦਾ ਇਹ ਜਿਹੜਾ ਮੀਂਹ ਪਿਆ ਸੀਗਾ, ਪਾਣੀ ਹਜੇ ਵੀ ਖੜਾ ਹੋਇਆ ਔਰ ਕਈ ਬੋਰੀਆਂ ਨੇ ਜਿਹੜੀਆਂ ਭਿੱਜ ਚੁੱਕੀਆਂ ਨੇ, ਕਣਕ ਆ ਜਿਹੜੀ ਉਹ ਵੀ ਗਿੱਲੀ ਹੋ ਚੁੱਕੀ ਆ। ਔਰ ਦੱਸ ਦਈਏ ਕਿ ਲਗਾਤਾਰ ਅਸੀਂ ਤਸਵੀਰਾਂ ਸਾਂਝੀਆਂ ਕਰਦੇ ਰਹੇ ਹਾਂ ਜਦੋਂ ਦੀ ਮੰਡੀ ਸ਼ੁਰੂ ਹੋਈ ਆ ਵੀ ਲਿਫਟਿੰਗ ਦੇ ਕੀ ਹਾਲਾਤ ਨੇ, ਔਰ ਲਗਾਤਾਰ ਹਰ ਇੱਕ ਪਲ ਪਲ ਦੀ ਡਿਟੇਲ ਆ ਜਿਹੜੀ ਅਸੀਂ ਦੱਸਦੇ ਰਹੇ ਹੈਗੇ ਆ। ਕਥਿਤ ਦੋਸ਼ ਆ ਜਿਹੜੇ ਉਹ ਵੀ ਠੇਕੇਦਾਰ ਤੇ ਲੱਗੇ ਸੀਗੇ ਕਿ ਉਹਨੇ ਗੱਡੀਆਂ ਵੱਧ ਦਿਖਾ ਕੇ ਜਿਹੜਾ ਠੇਕਾ ਲਿਆ ਹੈਗਾ। ਉਹ ਅਸੀਂ ਮੰਤਰੀ ਸਾਹਿਬ ਨੂੰ ਵੀ ਸਵਾਲ ਪੁੱਛਿਆ ਸੀਗਾ ਔਰ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਉਹਨਾਂ ਨੂੰ ਵੀ ਕੀਤਾ ਸੀਗਾ, ਐਮਐਲਏ ਦੇ ਸਾਹਿਬ ਦੇ ਵੀ ਧਿਆਨ ਚ ਲਿਆਂਦਾ ਸੀਗਾ, ਲੇਕਿਨ ਜਿਹੜੇ ਮੰਤਰੀ ਸਾਹਿਬ ਪਹੁੰਚੇ ਸੀ ਉਹ ਕਹਿੰਦੇ ਕਾਰਵਾਈ ਜ਼ਰੂਰ ਕਰਾਂਗੇ, ਚੱਕ ਕੇ ਬਾਹਰ ਮਾਰਾਂਗੇ, ਲੇਕਿਨ ਕਾਰਵਾਈ ਕਿੱਥੋਂ ਤੱਕ ਪਹੁੰਚੀ ਆ, ਇਹ ਤਸਵੀਰਾਂ ਨੇ ਜਿਹੜੀਆਂ ਬਿਆਨ ਕੀਤੀਆਂ ਕਰ ਰਹੀਆਂ ਨੇ। ਔਰ ਦੱਸ ਦਈਏ ਕਿ ਕੋਈ ਵੀ ਕਹਿੰਦੇ ਕਿ ਤਰਪਾਲਾਂ ਦਾ ਵੀ ਪ੍ਰਬੰਧ ਨਹੀਂ ਕੀਤਾ, ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਕਾਫੀ ਕਣਕ ਦਾ ਨੁਕਸਾਨ ਹੋਇਆ। ਇਸ ਦੇ ਨਾਲ ਨਾਲ ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ, ਕਿਉਂਕਿ ਮਜ਼ਦੂਰਾਂ ਨੂੰ ਦੁਬਾਰਾ ਤਾਂਗਾ ਲਾ ਕੇ ਇਹ ਕਣਕ ਸੁਕਾ ਕੇ ਫਿਰ ਇਹ ਇੱਥੋਂ ਚੱਕੀ ਜਾਣੀ ਹੈਗੀ ਹੈ, ਨਹੀਂ ਤਾਂ ਓਨਾ ਚਿਰ ਇਹ ਕਣਕ ਆ ਜਿਹੜੀ ਨਹੀਂ ਚੱਕੀ ਜਾਣੀ ਹੈ। ਮੁਕਤਸਰ ਦੀਆਂ ਤਸਵੀਰਾਂ ਨੇ ਜਿਹੜੀਆਂ ਮੀਂਹ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਬਣੇ ਨੇ।
ਦੇਖੋ, ਜਿਹੜਾ ਇਹ ਗੱਟੇ ਭਿੱਜੇ ਆ, ਇਹ ਸਾਰਾ ਜਿਹੜਾ ਲਿਫਟਿੰਗ ਦੀ ਦੇਰੀ ਕਾਰਨ ਜਿਹੜਾ ਇਹ ਹੋ ਰਿਹਾ ਹੈਗਾ। ਮਾਰਕੀਟ ਕਮੇਟੀ ਵੱਲੋਂ ਲਿਫਟਿੰਗ ਦੀ ਜੋ ਦੇਰੀ ਹੋਈ ਆ, ਉਹਦੇ ਸਬੰਧ ਵਿੱਚ ਸਾਡੇ ਵੱਲੋਂ ਏਜੰਸੀਆਂ ਨੂੰ ਜਿਹੜਾ ਡੈਮਰੇਜ ਪਾਉਣ ਲਈ ਕਾਰਵਾਈ ਕੀਤੀ ਜਾ ਰਹੀ ਹੈ। 25 ਪੈਸੇ ਪਰ ਗੱਟਾ ਪਰ ਡੇ ਦੇ ਹਿਸਾਬ ਨਾਲ ਇਹਨਾਂ ਨੂੰ ਜਿਹੜਾ ਜੁਰਮਾਨਾ ਪਾਇਆ ਜਾ ਰਿਹਾ ਹੈਗਾ। ਜਿੱਥੋਂ ਤੱਕ ਬੋਰੀਆਂ ਦੇ ਭਿੱਜਣ ਦਾ ਸੀ, ਉਹ ਕੁਝ ਆੜ੍ਹਤੀਆਂ ਦੀ ਵੀ ਗਲਤੀ ਹੈ, ਜਿਨ੍ਹਾਂ ਨੇ ਰੋਡ ਦੇ ਉੱਪਰ ਜਿਹੜੇ ਗੱਟੇ ਭਰ ਕੇ ਲਗਾਏ ਸੀ, ਜਿਸ ਨਾਲ ਰੋਡ ਜਾਲੀਆਂ ਵਗੈਰਾ ਬੰਦ ਹੋ ਗਈਆਂ। ਉਹ ਅਸੀਂ ਆੜ੍ਹਤੀਏ ਦੇ ਉੱਪਰ ਵੀ ਉਹਦੇ ਲਈ ਜਿਹੜੀ ਹੈਗੀ ਕਾਰਵਾਈ ਕਰ ਰਹੇ ਹਾਂ।
ਇਹ ਕਿੰਨਾ
ਲੇਕਿਨ
ਇਹ ਦੇਖੋ, ਨੁਕਸਾਨ ਤੁਹਾਨੂੰ ਏਜੰਸੀ ਦੱਸ ਸਕਦੀ ਹੈ ਜ਼ਿਆਦਾ, ਕਿਉਂਕਿ ਜਦੋਂ ਬੋਰੀਆਂ ਦੇ ਵਿੱਚ ਫਸਲ ਭਰ ਦਿੱਤੀ ਜਾਂਦੀ ਆ ਤਾਂ ਉਹ ਏਜੰਸੀ ਦੀ ਜ਼ਿੰਮੇਵਾਰੀ ਹੁੰਦੀ ਹੈ।
ਜਦੋਂ ਦੀ ਮੰਡੀ ਸ਼ੁਰੂ ਹੋਈ ਆ, ਉਦੋਂ ਤੋਂ ਹੀ ਲਿਫਟਿੰਗ ਦੀ ਸਮੱਸਿਆ ਆ ਰਹੀ ਹੈ ਨਾ। ਕਈ ਮੀਟਿੰਗਾਂ ਵੀ ਹੋਈਆਂ, ਮੰਤਰੀ ਸਾਹਿਬ ਆਏ, ਅਸੀਂ ਵੀ ਧਿਆਨ ਦੇ ਵਿੱਚ ਲਿਆਂਦਾ ਹੈਗਾ, ਨੋਟਿਸ ਵੀ ਕਹਿੰਦੇ ਪੰਜ ਸੱਤ ਏਜੰਸੀ ਦੇ ਵੱਲੋਂ ਕੱਢੇ ਗਏ ਆ।
ਜੀ।
ਇਹ ਕੀ ਕਾਰਨ ਕੀ ਮੰਨਦੇ, ਕਿਉਂ ਨਹੀਂ ਇਹ ਕਾਰਵਾਈ ਹੋ ਰਹੀ ਹੈ?
ਇਹਦੇ ਬਾਰੇ ਜਿਹੜਾ ਜੀ ਦੇਖੋ, ਖਰੀਦ ਏਜੰਸੀਆਂ ਦੇ ਜਿਹੜੇ ਹੈਗੇ ਆ, ਮਤਲਬ ਠੇਕੇ ਵਗੈਰਾ, ਕੋਈ ਲੇਬਰ ਦੇ ਆ, ਟਰਾਂਸਪੋਰਟ ਦੇ ਆ, ਖਰੀਦ ਏਜੰਸੀਆਂ ਵੱਲੋਂ ਹੀ ਕੀਤੇ ਜਾਂਦੇ ਆ। ਇਹਦੇ ਬਾਰੇ ਜ਼ਿਆਦਾ ਬਿਹਤਰ ਤੁਹਾਨੂੰ ਉਹ ਜਾਣਕਾਰੀ।
ਐਮਐਲਏ ਸਾਹਿਬ ਨੇ?
ਬਿਲਕੁਲ ਜੀ, ਬਿਲਕੁਲ ਕੀਤੀਆਂ ਸੀਗੀਆਂ। ਸਾਡੇ ਵੱਲੋਂ ਜੋ ਕਾਰਵਾਈ ਕੀਤੀ ਜਾ ਸਕਦੀ ਆ ਲਿਫਟਿੰਗ ਨੂੰ ਲੈ ਕੇ, ਉਹ ਅਸੀਂ ਕਰ ਰਹੇ ਹਾਂ, ਰੂਲਾਂ ਮੁਤਾਬਕ ਕਰ ਰਹੇ ਹਾਂ।
ਜੁਰਮਾਨਾ ਪਾਇਆ ਜਾਊਗਾ ਜੀ ਇਹਨਾਂ ਨੂੰ?
ਬਿਲਕੁਲ ਪਾ ਰਹੇ ਹਾਂ ਜੀ। ਲੋਕਲ ਸਾਡਾ ਚਲਾ ਗਿਆ, ਜਿਹੜੀਆਂ ਜਿਹੜੀਆਂ ਏਜੰਸੀਆਂ ਦਾ ਜਿੰਨਾ ਗੱਟਾ ਕੋਈ ਪਿਆ ਹੈਗਾ, ਉਸੇ ਹਿਸਾਬ ਨਾਲ ਅਸੀਂ ਪਾ ਰਹੇ ਹਾਂ।
ਇੰਨਾ ਹੀ ਝਖੇੜਾ ਆ ਗਿਆ ਜੀ ਵੀ ਜਿਹੜਾ ਮੌਕਾ ਹੀ ਨਹੀਂ ਮਿਲਿਆ ਤਰਪਾਲਾਂ ਪਾਉਣ ਦਾ ਆੜ੍ਹਤੀਆਂ ਨੂੰ। ਬਹੁਤ ਰਾਤ ਨੂੰ ਤਕਰੀਬਨ ਮੇਰਾ ਖਿਆਲ 2 ਕੁ ਵਜੇ ਹੋਣਗੇ, 2 ਵਜੇ ਝਖੇੜਾ ਆ ਗਿਆ।
ਔਰ ਇਹ ਪਹਿਲਾਂ ਤਿਆਰੀ ਨਹੀਂ ਕੀਤੀ ਗਈ ਸੀ, ਜਿਵੇਂ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਕੀਤਾ ਗਿਆ ਸੀ ਕਿ
ਵੇਖੋ ਜੀ, ਅੱਜ ਮੈਂ ਮੈਸੇਜ ਅੱਜ ਵੀ ਪਾਤਾ ਹੈ ਵੀ ਤਰਪਾਲਾਂ ਦਾ ਹੀ ਪ੍ਰਬੰਧ ਕੀਤਾ ਜਾਵੇ ਤੇ ਤਰਪਾਲਾਂ ਦਾ ਹੀ ਪ੍ਰਬੰਧ ਕੀਤਾ ਜਾਵੇ, ਕਿਉਂਕਿ ਮੌਸਮ ਮਹਿਕਮੇ ਵੱਲੋਂ ਦੱਸਿਆ ਗਿਆ ਸੀ ਬਹੁਤ ਖਰਾਬ ਹੋਣ ਵਾਲਾ ਹੈ।
ਕਿੰਨਾ ਕੁ ਨੁਕਸਾਨ ਹੈਗਾ ਜਿਹੜਾ ਕਣਕ ਦਾ?
ਕੋਈ ਬਹੁਤਾ ਨੁਕਸਾਨ ਨਹੀਂ ਜੀ, ਜੇ ਇਹ ਮਾੜਾ ਜਿਹਾ ਹਵਾ ਲੱਗ ਜੇ ਤੇ ਨਾਲ ਦੀ ਨਾਲ ਠੀਕ ਹੋ ਜਾਊਗਾ ਤੇ ਲਿਫਟਿੰਗ ਹੋ ਜਾਊਗੀ ਸਭ ਕੁਝ, ਹਵਾ ਲੱਗ ਗਈ।
ਕੋਈ ਸੀਵਰੇਜ ਦੀ ਵੀ ਸਮੱਸਿਆ ਕੀ ਕਹਿੰਦੇ ਕਿ ਪਾਣੀ ਦਾ ਨਿਕਾਸੀ ਨਹੀਂ ਹੁੰਦੀ, ਪਾਣੀ ਭਰ ਜਾਂਦਾ।
ਉਹ ਵੇਖੋ, ਇਹਦੇ ਨਾਲ ਮਾੜਾ ਮਾੜਾ ਕੂੜਾ ਕਰਕਟ ਜਿਹੜਾ ਫਸਲ ਆਉਂਦੀ ਹੈ, ਉਦੋਂ ਕੋਈ ਨਾ ਕੋਈ ਜਿਹੜਾ ਪਾਣੀ ਵਾਲੇ ਚੈਂਬਰ ਆ, ਉਹ ਬੰਦ ਹੋ ਹੀ ਜਾਂਦੇ ਨੇ।
ਲਿਫਟਿੰਗ ਨੂੰ ਲੈ ਕੇ ਕੀ ਹਾਲਾਤ ਨੇ ਜੀ? ਲਿਫਟਿੰਗ ਦੇ ਕਹਿੰਦੇ ਕਿ ਇੱਕ ਦਿਨ
ਲਿਫਟਿੰਗ ਦਾ ਜਿਹੜਾ ਹੈਗਾ ਪ੍ਰੋਸੀਜਰ 50 ਤੋਂ 60,000 ਗੱਟੇ ਦੇ ਤੱਕ ਹੈਗੀ ਹੈ।
ਮਜ਼ਦੂਰਾਂ ਦੇ ਨਾਲ ਗੱਲਬਾਤ ਹੋਈ, ਕਹਿੰਦੇ ਕਿ ਜਿੱਦਣ ਮੰਤਰੀ ਸਾਹਿਬ ਆਏ ਉਦਣ ਹੀ ਚਾਰ ਆ ਕਹਿੰਦੇ ਆ ਕਿ ਪੰਜ ਟਰਾਲੀਆਂ ਲਾਈਆਂ, ਉਸ ਤੋਂ ਬਾਅਦ ਲਿਫਟਿੰਗ ਹੀ ਨਹੀਂ ਹੋਈ।
ਨਹੀਂ ਜੀ ਨਹੀਂ, ਰੋਜ਼ ਦੀ ਰੋਜ਼ ਤੁਸੀਂ ਰਿਕਾਰਡ ਲੈ ਸਕਦੇ ਹੋ ਸਾਡੇ ਡਿਪਾਰਟਮੈਂਟਾਂ ਤੋਂ ਵੀ ਕਿੰਨੀ ਕਿੰਨੀ ਲਿਫਟਿੰਗ ਹੋਈ ਹੈ।
ਨਾਮ ਹੈਗਾ ਜੀ ਆਪਣਾ, ਉਹ ਕਿਹੜੀ ਏਜੰਸੀ ਹੈ?
ਮੈਂ ਪੰਜ ਸਾਹਿਬ ਤੋਂ ਹੀ, ਇੰਸਪੈਕਟਰ ਗੁਰਵਿੰਦਰ ਸਿੰਘ। ਦੱਸੋ।
ਜਿਹੜਾ ਲਿਫਟਿੰਗ ਦੀ ਰਫ਼ਤਾਰ ਬਹੁਤ ਘੱਟ ਹੈਗੀ ਹੈ, ਕੀ ਕਾਰਨ ਕੀ ਹੈਗਾ? ਅੱਜ ਨੁਕਸਾਨ ਵੀ ਕਾਫੀ ਹੋਇਆ, ਬੋਰੀਆਂ ਜਿਹੜੀਆਂ ਪਾਣੀ ਦੇ ਵਿੱਚ ਗਿੱਲੀਆਂ ਹੋ ਚੁੱਕੀਆਂ ਨੇ ਔਰ
ਉਹ ਮੌਸਮ ਮੀਂਹ ਕਰਕੇ ਹੋ ਗਿਆ ਹੈਗਾ।
ਪ੍ਰਬੰਧ ਵੀ ਨਹੀਂ ਕੀਤੇ ਗਏ ਕੋਈ।
ਪ੍ਰਬੰਧਕ ਆੜ੍ਹਤੀਆਂ ਵੱਲੋਂ ਕੀਤੇ ਜਾਣੇ ਸੀ, ਮਾਰਕੀਟ ਕਮੇਟੀ ਵੱਲੋਂ ਹਦਾਇਤਾਂ ਦਿੱਤੀਆਂ ਹੋਈਆਂ ਸਾਰਿਆਂ ਨੂੰ।
ਲਿਫਟਿੰਗ ਦੀ ਰਫ਼ਤਾਰ ਕਹਿੰਦੇ ਬਹੁਤ ਘੱਟ ਹੈ, ਇਸ ਨੂੰ ਲੈ ਕੇ ਕੀ ਕੀਤਾ ਗਿਆ ਹੈਗਾ?
ਲਿਫਟਿੰਗ ਵਾਸਤੇ ਅਸੀਂ ਆਪਣੇ ਵੱਲੋਂ ਤਾਂ ਸਾਰਾ ਕੀਤਾ ਹੋਇਆ ਹੈਗਾ। ਆੜ੍ਹਤੀਆਂ ਨੂੰ, ਟਰਾਂਸਪੋਰਟੇਸ਼ਨ ਵਾਲਿਆਂ ਨੂੰ ਕੀਤੇ ਹੋਏ ਨੂੰ ਲੈਟਰ ਵਗੈਰਾ ਕੱਢਦੇ ਹੈਗੇ ਆ ਆਪਣੇ ਵੱਲੋਂ ਤਾਂ। ਬਾਕੀ ਰੋਜ਼ਾਨਾ ਦਾ ਉਹੀ 8-10 ਹਜ਼ਾਰ ਗੱਟਾ, ਕੱਲ੍ਹ ਜਿਵੇਂ 15,000 ਦੀ ਲਿਫਟਿੰਗ ਹੋਈ ਹੈ, 16,000 ਦੀ ਇੱਥੋਂ। ਤੇ ਔਸਤਨ 8000, 9000 ਦੀ ਹੈਗੀ ਹੈ।
ਕਿੰਨੀਆਂ ਗੱਡੀਆਂ ਤੁਹਾਡੇ ਕੋਲੇ ਆ ਜਾਂਦੀਆਂ ਨੇ?
15 ਤੋਂ 17, 12, 15, 17, 10 ਵੀ ਹੋ ਜਾਂਦੇ।
ਇਹਦਾ ਹੱਲ ਕੀ ਹੈਗਾ?
ਇਕੱਲੇ 500 ਏਜੰਸੀ ਦਾ ਦੱਸ ਰਿਹਾ।
ਫਿਰ ਤੁਸੀਂ ਨੋਟਿਸ ਕੱਢਤੇ ਹੈਗੇ, ਇਹਦਾ ਹੱਲ ਕੀ ਹੈਗਾ?
ਹੱਲ ਤਾਂ ਹੁਣ ਕੀ ਹੈ, ਪਤਾ ਨਹੀਂ, ਸਾਡਾ ਤਾਂ ਆਹ ਹੀ ਹੈ ਵੀ ਸਾਡੇ ਕੋਲ ਲਿਫਟਿੰਗ ਦਾ।
ਮੰਨਦੇ ਹੋ ਕਿ ਲਿਫਟਿੰਗ ਦੀ ਸਮੱਸਿਆ ਹੈ?
ਲਿਫਟਿੰਗ ਦਾ ਇਹੀ ਕੋਈ 20,000, 25,000 ਗੱਟਾ ਚੱਕਿਆ ਜਾਵੇ, 20,000 ਏਜੰਸੀ ਦਾ ਤੇ
ਪਰ ਠੇਕੇਦਾਰ ਕਹਿੰਦਾ ਕਿ 50,000 ਦੇ ਕਰੀਬ ਅਸੀਂ ਗੱਟਾ ਰੋਜ਼ ਚੱਕ ਲੈਂਦੇ ਹੈਗੇ।
ਸਾਰੀਆਂ ਏਜੰਸੀਆਂ ਦਾ ਹੋ ਜਾਂਦਾ ਜੀ ਮਿਲਾ।
ਕਿੰਨੀ ਬੋਰੀ ਕਿੰਨੀ ਪਈ ਹੈ ਹੁਣ ਤੁਹਾਡੀ?
ਸਾਡਾ ਇੱਥੇ ਹੋਊਗਾ ਜੀ ਲੱਖ ਗੱਟਾ।
ਕਿੰਨੀ ਚੱਕੀ ਗਈ ਹੁਣ ਤੱਕ?
50% ਹੋ ਗਈ ਲਿਫਟ।
50% ਤੇ ਇਸ ਤੋਂ ਅੱਗੇ ਕਾਰਵਾਈ ਕੀ ਕੀਤੀ ਜਾਊਗੀ ਹੁਣ ਲਿਫਟਿੰਗ ਲੈ ਕੇ, ਜਿਸ ਤਰ੍ਹਾਂ ਦੇ ਨਾਲ ਰਫਤਾਰ ਧੀਮੀ ਹੈਗੀ?
ਲਿਫਟਿੰਗ ਦਾ ਤਾਂ ਇਸੇ ਤਰ੍ਹਾਂ ਹੀ ਨੋਟਿਸ ਦਾ ਅਸੀਂ ਇਹਦਾ ਅੱਗੇ ਅਫਸਰਾਂ ਦੇ ਧਿਆਨ 'ਚ ਲਿਆਂਦਾ ਗਿਆ ਬਾਕੀ।
ਨੋਟਿਸ ਤਾਂ ਕੱਢ ਹੀ ਦਿੱਤੇ। ਕੋਈ ਮੀਟਿੰਗਾਂ ਹੋਈਆਂ ਨੇ ਇਸ ਨੂੰ ਲੈ ਕੇ ਵੀ?
ਹਾਂਜੀ, ਮੀਟਿੰਗਾਂ ਹੋਈਆਂ ਨੇ।
ਕੀ ਨਤੀਜਾ ਨਿਕਲਿਆ ਜੀ?
ਤੀਜਾ ਸਾਹਮਣੇ ਆਪਣੇ ਲਿਫਟਿੰਗ ਦੇ ਜਿਹੜੇ ਹੈਗੀ।
ਤੁਸੀਂ ਇੱਕ ਦੋਸ਼ ਵੀ ਲੱਗੇ ਠੇਕੇਦਾਰ ਤੇ, ਕਹਿੰਦੇ ਗੱਡੀਆਂ ਘੱਟ ਨੇ, ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਨਹੀਂ, ਉਹ ਲੱਗਦਾ
ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ। ਮੈਨੂੰ ਨਹੀਂ, ਆਪਾਂ ਨੂੰ ਇਸ ਬਾਰੇ ਪਤਾ ਨਹੀਂ ਹੈ। ਜੋ ਆਪਣੇ ਕੋਲੇ 500 ਏਜੰਸੀ ਦੀ ਹੈਗੀ ਹੈ ਲਿਫਟਿੰਗ, ਮੈਂ ਤੁਹਾਨੂੰ ਦੱਸ ਦਿੱਤਾ। ਉਹ ਚੀਜ਼ ਬਾਰੇ ਨਹੀਂ ਆਪਾਂ ਨੂੰ ਪਤਾ ਵੀ ਕਿਵੇਂ ਹੈਗੀ।
ਨੋਟਿਸ ਕਿੰਨੇ ਕੱਢੇ ਜੀ ਤੁਸੀਂ?
ਸਾਡੇ ਵੱਲੋਂ ਦੋ ਤਿੰਨ ਨੋਟਿਸ ਕੱਢੇ ਗਏ ਆ।
Muktsar ਸਾਹਿਬ ਤੋਂ ਬੂਟਾ ਸਿੰਘ।